ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਖਾਸ ਨਿਰੰਕਾਰ ਦਾ ਰੂਪ, ਜਿਨ੍ਹਾਂ ਦੇ ਆਪਾਂ ਕੱਲ੍ਹ ਤੋਂ ਪਾਵਨ ਜੀਵਨ ਦੀ ਵਿਚਾਰ, ਜੀਵਨ ਦੇ ਕੌਤਕਾਂ ਦਾ ਆਪਾਂ ਵਰਣਨ ਆਰੰਭ ਕੀਤਾ ਹੈ। ਆਓ ਇਸ ਚੱਲ ਰਹੀ ਲੜੀਵਾਰ ਵਿਚਾਰ ਨੂੰ ਅੱਗੇ ਤੋਰੀਏ, ਤਾਂ ਕਿ ਸਾਨੂੰ ਕੁਝ ਗਿਆਨ ਪ੍ਰਾਪਤ ਹੋ ਸਕੇ। ਪਾਤਸ਼ਾਹ ਦੇ ਜੀਵਨ ਵਿੱਚੋਂ ਸਾਨੂੰ ਕੁਝ ਗਿਆਨ ਪ੍ਰਾਪਤ ਹੋ ਸਕੇ। ਗਿਆਨ ਸੱਚ ਤੇ ਇਹ ਪਿਆਰਿਓ ਵੀ ਗਿਆਨ ਤਾਂ ਪ੍ਰਾਪਤ ਹੁੰਦਾ ਹੈ ਜੇ ਗਿਆਨ ਦਾ ਕੋਈ ਗਾਹਕ ਹੋਵੇ ਤਾਂ। ਗਿਆਨ ਤਾਂ ਪ੍ਰਾਪਤ ਹੁੰਦਾ ਹੈ ਜੇ ਕੋਈ ਗਿਆਨ ਦਾ ਗਾਹਕ ਹੋਵੇ ਤਾਂ। ਜੇ ਗਿਆਨ ਦਾ ਕੋਈ ਗਾਹਕ ਨਾ ਹੋਵੇ ਤੇ ਪਾਤਸ਼ਾਹ ਨੇ ਇੱਕ ਗੱਲ ਕਹੀ ਫਿਰ ਸਾਨੂੰ ਗੁਰਬਾਣੀ ਵਿੱਚ, ਉਹ ਕਹਿੰਦੇ, ਬਿਨ ਗੁਣ ਗਾਹਕ ਵੇਚੀਏ। ਰੱਬੀ ਗੁਣਾਂ ਨੂੰ ਜੇ ਅਸੀਂ ਵੇਚੀਏ ਨਾ, ਗਾਹਕ ਨਾ ਹੋਵੇ ਤੇ ਖਰੀਦੂਗਾ ਕੌਣ? ਕੋਈ ਗਾਹਕ ਹੋਊਗਾ ਤਾਂ ਖਰੀਦੂ ਨਾ। ਕਿਉਂ ਨਹੀਂ ਖਰੀਦਦਾ? ਕੀਮਤ ਜ਼ਿਆਦੀ ਆ। ਨਾ ਖਰੀਦਣ ਦਾ ਕੀ ਕਾਰਨ? ਮਨੁੱਖ ਨੂੰ ਗਿਆਨ ਮਿਲਦਾ ਹੋਵੇ ਤੇ ਮਨੁੱਖ ਖਰੀਦੇ ਨਾ, ਕੋਈ ਤਾਂ ਕਾਰਨ ਹੋਊ ਨਾ।
ਕਾਰਨ ਸਪਸ਼ਟ ਹੈ ਪਿਆਰਿਓ, ਅਸੀਂ ਗਾਹਕ ਨਹੀਂ, ਅਸੀਂ ਗਾਹਕ ਨਹੀਂ। ਗਾਹਕ ਹੋਵੇ ਉਹ ਕਿਸੇ ਚੀਜ਼ ਨੂੰ ਪ੍ਰਾਪਤ ਕਰਨ ਮਾਰ ਕੇ ਚੱਲ ਕੇ ਵੀ ਚਲੇ ਜਾਂਦਾ ਹੈ। ਸਾਨੂੰ ਕੋਈ ਗ੍ਰਹਿਸਤ ਦੇ ਸਮਾਨ ਦੀ ਲੋੜ ਆ, ਸਾਡੇ ਪਿੰਡ ਵਿੱਚ ਦੁਕਾਨ ਨਾ ਹੋਵੇ ਤੇ ਸਾਨੂੰ ਜ਼ਰੂਰਤ ਹੈ ਨਾ, ਅਸੀਂ ਕਿੱਥੇ ਜਾਵਾਂਗੇ? ਸ਼ਹਿਰ ਵਿੱਚ ਲੈਣ ਵਾਸਤੇ। ਅੱਛਾ, ਸ਼ਹਿਰ ਜਾਣ ਦੇ ਨਾਲ ਵੀ ਗੱਲ ਨਹੀਂ ਬਣਦੀ। ਜਿਸ ਸਮਾਨ ਦੀ ਸਾਨੂੰ ਜ਼ਰੂਰਤ ਆ, ਉਸ ਦੁਕਾਨ ਤੇ ਜਾਣਾ ਪਊਗਾ ਸਾਨੂੰ, ਤਾਂ ਜਾ ਕੇ ਸਾਨੂੰ ਸਮਾਨ ਮਿਲੂਗਾ। ਸ਼ਹਿਰ ਵਿੱਚ ਵੀ ਭਾਵੇਂ ਅਸੀਂ ਚਲੇ ਜਾਈਏ, ਫਿਰ ਵੀ ਉਹ ਚੀਜ਼ ਪ੍ਰਾਪਤ ਨਹੀਂ ਕਰ ਸਕਦੇ। ਕਿਉਂ? ਜਿੰਨਾ ਚਿਰ ਸਾਨੂੰ ਦੁਕਾਨ ਦਾ ਹੀ ਪਤਾ ਨਹੀਂ। ਤੇ ਸਾਨੂੰ ਇਹ ਭਰੋਸਾ ਹੋਵੇ ਵੀ ਮੈਂ ਫਲਾਨੀ ਦੁਕਾਨ ਤੇ ਜਾਊਂਗਾ ਤਾਂ ਉੱਥੋਂ ਮੈਨੂੰ ਸਭ ਕੁਝ ਮਿਲ ਜਾਣਾ ਹੈ, ਜੋ ਮੈਨੂੰ ਘਰ ਦਾ ਸਮਾਨ ਚਾਹੀਦਾ ਉਹ ਸਾਰਾ ਮੈਨੂੰ ਉੱਥੋਂ ਮਿਲ ਜਾਣਾ। ਉਸ ਦੁਕਾਨ ਨੂੰ ਅਸੀਂ ਪਤਾ ਕੀ ਕਹਿੰਦੇ ਆ? ਪੰਸਾਰੀ। ਵੀ ਇਸ ਦੁਕਾਨ ਤੋਂ ਹਰ ਸਮਾਨ ਮਿਲਦਾ ਹੈ, ਹਰ ਚੀਜ਼ ਮਿਲਦੀ ਹੈ, ਤੇ ਜਿਹੜੀ ਸਾਨੂੰ ਜ਼ਰੂਰਤ ਹੋਵੇ ਉਹ ਲੈ ਆਵਾਂਗੇ। ਅੱਜ ਸੰਸਾਰ ਵੀ ਹੱਟ ਆ ਪਿਆਰੋ, ਗੁਰੂ ਨਾਨਕ ਦਾ ਦਰ ਵੀ ਹੱਟ ਆ। ਜਿਹਨੇ ਤਾਂ ਗਿਆਨ ਲੈਣਾ ਹੈ, ਰੱਬੀ ਗੁਣ ਲੈਣੇ ਆ, ਉਹ ਤਾਂ ਨਾਨਕ ਦੇ ਹੱਟ ਤੇ ਆ ਜਾਊਗਾ। ਉਹ ਤੇ ਪਿਆਰੋ ਰਾਤ ਨੂੰ ਬੰਦ ਹੋ ਜਾਂਦੇ ਆ। ਸੰਸਾਰ ਦੇ ਹੱਟ ਤਾਂ ਰਾਤ ਨੂੰ ਬੰਦ ਹੋ ਜਾਂਦੇ ਆ, ਹੁੰਦੇ ਆ ਨਾ। ਸਮਾਂ ਆ ਵੀ ਐਸ ਤੱਕ ਸੀਮਤ ਤੱਕ ਦੁਕਾਨ ਖੁੱਲ੍ਹੀ ਰਹੂਗੀ। ਕਦੇ ਗੁਰੂ ਨਾਨਕ ਦੇਵ ਤੋਂ ਸੁਣਿਆ ਵੀ ਦੁਕਾਨ ਬੰਦ ਹੋ ਜੂਗੀ ਰਾਤ ਨੂੰ? ਦਿਨ ਨੂੰ ਕਦੇ ਸੁਣਿਆ ਤੁਸੀਂ ਵੀ ਬੰਦ ਹੋ ਗਈ ਦੁਕਾਨ? ਧੰਨ ਗੁਰੂ ਨਾਨਕ ਸਾਹਿਬ ਦਾ ਹੱਟ ਹਮੇਸ਼ਾ ਖੁੱਲ੍ਹਾ ਹੈ, ਖੁੱਲ੍ਹਾ ਸਦਾ ਹੈ। ਇਹ ਗੱਲ ਯਾਦ ਰੱਖਣ ਵਾਲੀ ਆ, ਹੱਟ ਸਦਾ ਖੁੱਲ੍ਹਾ ਏ।
ਪਰ ਦੁਕਾਨਦਾਰ ਉਦੋਂ ਆਣ ਕੇ ਬੈਠਦਾ ਏ ਜਦੋਂ ਕੋਈ ਗਾਹਕ ਆਵੇ, ਨਹੀਂ ਤਾਂ ਬਾਹਰ ਬੈਠਾ ਦੇਖ ਰਿਹਾ ਤਮਾਸ਼ਾ, ਬਾਹਰ ਬੈਠਾ ਤਮਾਸ਼ਾ ਦੇਖ ਰਿਹਾ ਏ। ਕੋਈ ਕਿੱਧਰੋਂ ਕੁਛ ਲੈਣ ਜਾ ਰਿਹਾ, ਕੋਈ ਕਿੱਧਰੋਂ ਕੁਛ ਲੈਣ ਜਾ ਰਿਹਾ, ਕੋਈ ਕਿੱਧਰੋਂ ਕੁਛ ਲੈਣ ਜਾ ਰਿਹਾ ਏ। ਦੁਕਾਨਦਾਰ ਦੇਖੀ ਜਾ ਰਿਹਾ ਏ ਵੀ ਜਿਹੜਾ ਮੇਰਾ ਗਾਹਕ ਹੋਊਗਾ, ਉਹ ਆਪਣੇ ਆਪ ਆ ਜਾਊਗਾ। ਜਿਹੜਾ ਮੇਰਾ ਗਾਹਕ ਹੋਊ, ਆਪਣੇ ਆਪ ਆ ਜਾਊਗਾ, ਉਹਨੇ ਕਿਸੇ ਦੁਕਾਨ ਤੇ ਜਾਣਾ ਹੀ ਨਹੀਂ ਹੋਰ ਤੇ। ਇਸ ਕਰਕੇ ਪਿਆਰਿਓ, ਜਿਹੜਾ ਪਾਤਸ਼ਾਹ ਕਹਿੰਦੇ, ਬਿਨ ਗੁਣ ਗਾਹਕ ਵੇਚੀਏ। ਜੇ ਵਾਜਾਂ ਮਾਰ ਮਾਰ ਕੇ ਕਿਸੇ ਨੂੰ ਕੋਈ ਚੀਜ਼ ਦਿਓ ਨਾ, ਤੇ ਉਹ ਫ੍ਰੀ ਵੀ ਨਹੀਂ ਲੈਂਦਾ। ਉਹ ਕਹਿੰਦਾ ਜ਼ਰੂਰਤ ਹੀ ਨਹੀਂ, ਜ਼ਰੂਰਤ ਹੀ ਨਹੀਂ, ਕਰੂੰਗਾ ਕੀ ਮੈਂ? ਤੁਸੀਂ ਜ਼ਿਮੀਂਦਾਰ ਜੇ ਪਿਆਰਿਓ, ਇੱਕ ਆਲੂਆਂ ਦੀ ਕਾਸ਼ਤ ਇਹੋ ਜਿਹੀ ਕਾਸ਼ਤ ਆ, ਕਈ ਵਾਰ ਇੰਨੇ ਸਸਤੇ ਹੋ ਜਾਂਦੇ ਆ, ਕੋਈ ਫ੍ਰੀ ਸਟਾਉਣ ਨੂੰ ਰਾਜ਼ੀ ਨਹੀਂ ਹੁੰਦਾ, ਕੋਈ ਫ੍ਰੀ ਸਟਾਉਣ ਨੂੰ ਰਾਜ਼ੀ ਨਹੀਂ ਹੁੰਦਾ। ਕਈ ਵਾਰ ਜ਼ਿਮੀਂਦਾਰਾਂ ਨੂੰ ਸੜਕਾਂ ਤੇ ਸੁੱਟਣੇ ਪੈਂਦੇ ਆ। ਕਿਉਂ? ਗਾਹਕ ਹੀ ਨਹੀਂ। ਤੇ ਕਿਸੇ ਟਾਈਮ ਉਹੀ 40-50 ਰੁਪਏ ਨੂੰ ਕਿੱਲੋ ਹੁੰਦੇ ਆ। ਕਿਉਂ? ਹੁਣ ਗਾਹਕ ਹੈਗਾ ਏ। ਗੱਲ ਹੈ ਪਿਆਰਿਓ ਗਾਹਕ ਤੇ। ਜੇ ਅਸੀਂ ਗਾਹਕ ਹੈ ਨਾ, ਤੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਹੱਟ ਸਦਾ ਖੁੱਲ੍ਹਾ ਹੈ ਗਿਆਨ ਦਾ, ਔਰ ਗਿਆਨ ਦੇ ਵਿੱਚ ਸਾਰਾ ਹੀ ਸੰਸਾਰ ਆ ਜਾਂਦਾ ਪਿਆਰਿਓ। ਸੰਸਾਰ ਦੇ ਵਿੱਚ ਸਾਰਾ ਹੀ ਗਿਆਨ ਆ ਜਾਂਦਾ ਹੈ। ਜੋ ਚੀਜ਼ ਮਰਜ਼ੀ ਲੈ ਲਓ, ਵਿਚਾਰ ਲੈ ਲਓ, ਤਰਕ ਲੈ ਲਓ, ਸੂਝ ਬੂਝ ਲੈ ਲਓ, ਪ੍ਰਕਾਸ਼ ਲੈ ਲਓ, ਜੋ ਮਰਜ਼ੀ ਲੈ ਲਓ, ਸਭ ਕੁਝ। ਜਪ ਲੈ ਲਓ, ਤਪ ਲੈ ਲਓ, ਤੀਰਥ ਲੈ ਲਓ, ਦਇਆ ਲੈ ਲਓ, ਕੁਝ ਵੀ ਲਓ, ਸਭ ਕੁਝ ਮਿਲਦਾ। ਅੱਜ ਪਿਆਰਿਓ ਆਪਾਂ ਕੱਲ੍ਹ ਦੀ ਆਰੰਭ ਕੀਤੀ ਵਿਚਾਰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਇਸ ਸੰਸਾਰ ਤੇ ਕਿਉਂ ਆਏ। ਕੁਝ ਕਾਰਨ ਹੈ ਪਿਆਰਿਓ ਉਹਨਾਂ ਦੇ, ਸੰਸਾਰ ਤੇ ਆਉਣ ਦੇ ਕੁਝ ਕਾਰਨ ਆ। ਸਭ ਤੋਂ ਵੱਡਾ ਕਾਰਨ ਇੱਕ ਆਪਾਂ ਦੇਖੀਏ, ਦੇਖੋ, ਆਪਾਂ ਦੁਨਿਆਵੀ ਉਦਾਹਰਨਾਂ ਲੈ ਕੇ ਗੱਲ ਨੂੰ ਸਮਝ ਲਈਏ, ਸੌਖੀ ਸਮਝ ਆਉਂਦੀ ਦੁਨਿਆਵੀ ਉਦਾਹਰਨਾਂ ਤੋਂ। ਤੇ ਪਾਤਸ਼ਾਹ ਨੇ ਗੁਰਬਾਣੀ ਸਾਨੂੰ ਦਿੱਤੀਆਂ ਵੀ ਦੁਨਿਆਵੀ ਉਦਾਹਰਨਾਂ, ਜਿਹੜੀਆਂ ਸਾਡੇ ਸਾਹਮਣੇ ਰੋਜ਼ ਘਟਦੀਆਂ ਨੇ, ਉਹ ਉਦਾਹਰਨਾਂ ਦੇ ਕੇ। ਤੇ ਆਪਾਂ ਵੀ ਸਾਦੀ ਜਿਹੀ ਉਦਾਹਰਨ ਦੇ ਨਾਲ ਯਤਨ ਕਰੀਏ। ਇੱਕ ਮੰਤਰੀ ਆ, ਮੰਤਰੀ ਇੱਕ, ਤੇ ਤੁਸੀਂ ਜਾਣਦੇ ਮੰਤਰੀ ਅਨਪੜ੍ਹ ਵੀ ਹੁੰਦੇ ਆ, ਮੰਤਰੀ ਅਨਪੜ੍ਹ ਵੀ ਹੁੰਦੇ ਆ, ਸਾਰੇ ਮੰਤਰੀ ਪੜ੍ਹੇ ਲਿਖੇ ਨਹੀਂ ਹੁੰਦੇ। ਫਿਰ ਉਸ ਮੰਤਰੀ ਦੇ ਨਾਲ ਕਿਸੇ ਨੇ ਗੱਲ ਕਰਨੀ ਅੰਗਰੇਜ਼ ਨੇ, ਉਸ ਮੰਤਰੀ ਦੇ ਨਾਲ ਗੱਲ ਕਰਨੀ ਹੈ ਅੰਗਰੇਜ਼ ਨੇ, ਉਹਨੂੰ ਪੰਜਾਬੀ ਨਹੀਂ